ਦਾ ਬਜਟ ਸੈਸ਼ਨ ਅਜ ਤੋਂ ਸਟਾਰਟ ਹੋਇਆਗਾ ਬਜਟ ਸੈਸ਼ਨ 1 ਤਰੀਕ ਤੋਂ ਲੈ ਕੇ 15 ਤਰੀਕ ਤੱਕ 1 ਮਾਰਚ ਤੋਂ ਲੈ ਕੇ 15 ਮਾਰਚ ਤੱਕ ਲਗਾਤਾਰ ਪੰਜਾਬ ਦੇ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਇਸ ਪਵਿੱਤਰ ਸਦਨ ਦੇ ਅੰਦਰ ਪੰਜਾਬ ਦੇ ਪੱਖ ਦੇ ਮਾਮਲਿਆਂ ਤੇ ਗੱਲ ਕਰਨ ਦੇ ਲਈ ਪੰਜਾਬ ਸਰਕਾਰ ਨੇ ਕੀ ਕੀ ਪ੍ਰਾਪਤੀਆਂ ਕੀਤੀਆਂ ਪੰਜਾਬ ਨੇ ਕੀ ਕੀ ਪ੍ਰਾਪਤੀਆਂ ਕੀਤੀਆਂ ਉਹਨਾਂ ਦੀ ਤਸਵੀਰ ਜਿਹੜੀ ਆ ਪੰਜਾਬ ਦੇ ਲੋਕਾਂ ਦੇ ਸਾਹਮਣੇ ਪੇਸ਼ ਕਰਨੀ ਔਰ ਅਗਲੇ ਵਿੱਤੀ ਬਰੇ ਦੇ ਦੌਰਾਨ ਅਗਲੇ ਵਿੱਤੀ ਬਰੇ ਦੇ ਦੌਰਾਨ ਪੰਜਾਬ ਲਈ ਕੀ ਕੀ ਕੁਝ ਹੋਣ ਵਾਲਾਗਾ ਉਹਦੀ ਰਿਫਲੈਕਸ਼ਨ ਜਿਹੜੀ ਆ ਉਹਦੀ ਝਲਕਾ ਜਿਹੜੀ ਉਹ ਵੀ ਇਸ ਸੈਸ਼ਨ ਚ ਪੰਜਾਬ ਦੇ ਲੋਕਾਂ ਨੂੰ ਦੇਖਣ ਨੂੰ ਮਿਲੂਗੀ ਪਰ ਲੇਕਿਨ ਅੱਜ ਜਦੋਂ ਮਾਨ ਜੋ ਗਵਰਨਰ ਸਾਹਿਬ ਨੇ ਪੰਜਾਬ ਸਰਕਾਰ ਦੀਆਂ ਪ੍ਰਾਪਤੀਆਂ ਨੂੰ ਲੈ ਕੇ ਜੋ ਕੰਮ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸਮੁੱਚੀ ਸਰਕਾਰ ਨੇ ਪਿਛਲੇ ਸਾਲ ਦੌਰਾਨ ਕੀਤੇ ਕੀ ਕੀ ਪੰਜਾਬ 'ਚ ਕੰਮ ਹੋਏ ਉਹਨਾਂ ਦਾ ਲੇਖਾ ਜੋਖਾ ਪੰਜਾਬ ਦੇ ਸਤਿਪੰਤਰ ਵਿਧਾਨ ਸਭਾ ਦੇ ਸਦਨ ਦੇ ਅੰਦਰ ਰੱਖਿਆ ਮਾਨਯੋਗ ਗਵਰਨਰ ਸਾਹਿਬ ਨੇ ਕਿ ਐਸੀ ਪੰਜਾਬ ਦੇ ਅੰਦਰ ਪੰਜਾਬ ਦੀ ਸਪੋਰਟਸ ਨੀਤੀ ਲਈ ਲੈ ਕੇ ਪੰਜਾਬ ਦੇ ਖਿਡਾਰੀਆਂ ਨੂੰ ਕਿਸ ਤਰ੍ਹਾਂ ਪੰਜਾਬ ਚ ਨੌਕਰੀਆਂ ਦਿੱਤੀਆਂ ਗਈਆਂ ਕਿਸ ਤਰ੍ਹਾਂ ਖੇਡਾਂ ਨੂੰ ਉਤਸ਼ਾਹਿਤ ਕੀਤਾ ਗਿਆ ਕਿਸ ਤਰ੍ਹਾਂ ਪੰਜਾਬ ਦੇ ਅੰਦਰ ਜੀਵੇ ਜੀਬੀ ਵੀ ਕੇ ਵਰਗੇ ਜਿਹੜੇ ਪਾਵਰ ਪਲਾਂਟ ਨੇਗੇ ਪਹਿਲੀ ਵਾਰ ਇਤਿਹਾਸਕ ਤੌਰ ਤੇ ਉਹ ਅਸੀਂ ਖਰੀਦੇ ਇਹ ਵੱਡੀ ਪ੍ਰਾਪਤੀ ਆ ਪੰਜਾਬ ਦੀ ਕਿ ਇੱਕ ਪ੍ਰਾਈਵੇਟ ਪ੍ਰਾਈਵੇਟ ਪਾਰਟੀਆਂ ਤੋਂ ਪ੍ਰਾਈਵੇਟ ਕਾਰਪੋਰੇਟ ਘਰਾਣੇ ਤੋਂ ਸਰਦਾਰ ਭਗਵੰਤ ਸਿੰਘ ਮਾਝੀ ਦੀ ਸਰਕਾਰ ਨੇ ਇੱਕ ਪ੍ਰਾਈਵੇਟ ਪਲਾਂਟ ਖਰੀਦ ਕੇ ਪੰਜਾਬ ਦੇ ਖਾਤੇ 'ਚ ਪਾਇਆ ਅੱਜ ਇਹ ਗੱਲਾਂ ਪੰਜਾਬ ਦੀ ਵਿਧਾਨ ਸਭਾ 'ਚ ਮਨਜੋ ਗਵਰਨਰ ਸਾਹਿਬ ਨੇ ਰੱਖੀਆਂ ਇਸ ਤੋਂ ਬਿਨਾ ਪੰਜਾਬ ਦੇ ਅੰਦਰ ਸਿੱਖਿਆ ਦੀ ਕ੍ਰਾਂਤੀ ਕਿਸ ਤਰ੍ਹਾਂ ਚੱਲ ਰਹੀ ਆ ਕਿਸ ਤਰ੍ਹਾਂ ਪੰਜਾਬ 'ਚ ਸਕੂਲ ਆਫ ਫੈਮਿਨਸ ਬਣ ਰਹੇ ਨੇ ਕਿਸ ਤਰ੍ਹਾਂ ਪੰਜਾਬ ਦੇ ਅੰਦਰ ਮਹੱਲਾ ਕਲੀਨਿਕ ਦੇ ਰਾਹੀਂ ਲਗਭਗ 1 ਕਰੋੜ ਤੋਂ ਉੱਪਰ ਪੰਜਾਬ ਦੇ ਲੋਕਾਂ ਦਾ ਮੁਫਤ ਇਲਾਜ ਹੋਇਆ ਕਿਸ ਤਰ੍ਹਾਂ ਪੰਜਾਬ ਦੇ ਅੰਦਰ ਲਗਭਗ ਜਿਹੜਾ 40 50 ਸਾਲਾਂ ਤੋਂ ਪਾਣੀ ਤੇ ਤੇ ਪਹੁੰਚਿਆ ਨਹੀਂ ਸੀ ਕਦੇ ਆਖਰੀ ਜਿੱਥੇ ਤੱਕ ਪਹੁੰਚਣਾ ਸੀ ਪਾਣੀ ਨੇ ਆਖਰੀ ਲਾਈਨ ਤੱਕ ਉਹ ਨਹੀਂ ਪਹੁੰਚਿਆ ਸੀ ਕਿਸ ਤਰ੍ਹਾਂ ਉਹ ਸਰਦਾਰ ਭਗਵੰਤ ਸਿੰਘ ਮਾਝ ਦੀ ਸਰਕਾਰ ਚ ਉਹ ਪਾਣੀ ਪਹੁੰਚਾਉਣ ਦਾ ਕੰਮ ਕੀਤਾ ਗਿਆ ਇਹ ਸਾਰਾ ਲੇਖਾ ਜੋਖਾ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਅਜਮਾਨ ਜੋ ਗਵਰਨਰ ਸਾਹਿਬ ਨੇ ਰੱਖਿਆ ਪਰ ਲੇਕਿਨ ਅਫਸੋਸ ਜਿਸ ਕਾਂਗਰਸ ਪਾਰਟੀ ਨੇ ਪਿਛਲੇ 5 ਸਾਲ ਪੰਜਾਬ ਤੇ ਰਾਜ ਕੀਤਾ 5 ਸਾਲਾਂ ਦੇ ਦੌਰਾਨ ਇੱਕ ਵੀ ਪ੍ਰਾਪਤੀ ਕਾਂਗਰਸ ਪਾਰਟੀ ਨਹੀਂ ਕਰ ਸਕੀ ਪੰਜਾਬ ਦੇ ਅੰਦਰ ਅੱਜ ਉਹਨਾਂ ਨੇ ਮੈਂ ਸੁਵਿੰਦਾ ਗਵਰਨਰ ਦੇ ਭਾਸ਼ਣ ਦਾ ਭਾਸ਼ਣ ਰੋਕ ਕੇ ਗਵਰਨਰ ਸਾਹਿਬ ਦੇ ਭਾਸ਼ਣ ਨੂੰ ਪੰਜਾਬ ਸਰਕਾਰ ਦੇ ਭਾਸ਼ਣ ਨੂੰ ਰੋਕ ਕੇ ਉਹਦੇ 'ਚ ਖਲਲ ਪਾ ਕੇ ਇਹ ਸਦਨ ਦੀ ਤੋਹਫਤ ਕੀਤੀ ਆ ਕਿਸੇ ਸਮੇਂ ਇਹੀ ਕਾਂਗਰਸ ਪਾਰਟੀ ਇਸੇ ਪਵਿੱਤਰ ਵਿਧਾਨ ਸਭਾ ਦੇ ਅੰਦਰ ਰਾਤਾਂ ਨੂੰ ਜਾਗ ਕੇ ਧਰਨੇ ਲਾ ਕੇ ਪ੍ਰੋਟੈਸਟ ਕਰਦੀ ਹੁੰਦੀ ਸੀ ਕੀ ਕਹਿੰਦੇ ਸੀ ਕਿ ਵਿਧਾਨ ਸਭਾ ਦਾ ਸੈਸ਼ਨ ਲੰਬਾ ਹੋਣਾ ਚਾਹੀਦਾ ਵਿਧਾਨ ਸਭਾ ਦੇ ਅੰਦਰ ਭਖਦੇ ਮਾਮਲੇ ਤੇ ਗੱਲ ਹੋਣੀ ਚਾਹੀਦੀ ਆ ਇਹ ਸਾਰੀਆਂ ਗੱਲਾਂ ਕਾਂਗਰਸ ਪਾਰਟੀ ਕਰਦੀ ਹੁੰਦੀ ਸੀ ਅੱਜ ਅਸੀਂ ਇਸੇ ਵਿਧਾਨ ਸਭਾ ਨੂੰ ਤੁਹਾਡੇ ਕੈਮਰਿਆਂ ਦੇ ਲਈ ਲਾਈਵ ਕੀਤਾ ਪੰਜਾਬ ਦੇ ਲੋਕਾਂ ਨੂੰ ਦੱਸਣ ਦੇ ਲਈ ਕਿ ਕਿਹੜੀਆਂ-ਕਿਹੜੀਆਂ ਪਾਰਟੀਆਂ ਪੰਜਾਬ 'ਚ ਕੀ ਕਰਦੀਆਂ ਨੇ ਗਿਆ ਸੋ ਸਾਰਾ ਕੁਝ ਪੰਜਾਬ ਦੇ ਲੋਕਾਂ ਦੇ ਸਾਹਮਣੇ ਜਦੋਂ ਲਾਈਵ ਚੱਲ ਰਿਹਾ ਸੀ ਤਾਂ ਉਹ ਸਸਤੀ ਸੌრთ ਹਾਸਲ ਕਰਨ ਦੇ ਲਈ ਸਿਰਫ ਮੈਸਮੇਂਦਾ ਵੀਡੀਓ ਸਿਰਫ ਲੋਕਾਂ ਜਾਣ ਦੇ ਲਈ ਕਿ ਸਾਡੀਆਂ ਫੋਟੋ ਆ ਜਾਣ ਅੱਜ ਉਹਨਾਂ ਨੇ ਮੈਸਮੇਂਦਾ ਬਾਈਕਾਟ ਕੀਤਾ ਗਿਆ ਚਾਹੀਦਾ ਇਹ ਸੀਗਾ ਜਿਹੜਾ ਗਵਰਨਰ ਸਾਹਿਬ ਦਾ ਪਾਸ਼ਾਣਾ ਆ ਗਵਰਨਰ ਸਾਹਿਬ ਦਾ ਪਾਸ਼ਾਣਾ ਇਸ ਗਵਰਨਰ ਸਾਹਿਬ ਦੇ ਪਾਸ਼ਾਣ ਦੇ ਕੱਲੇ-ਕੱਲੇ ਪੇਜ ਦੇ ਅੰਦਰ ਇੱਕ-ਇੱਕ ਪੇਜ ਦੇ ਅੰਦਰ ਪੰਜਾਬ ਸਰਕਾਰ ਨੇ ਕੀ ਕੀ ਪ੍ਰਾਪਤੀਆਂ ਕੀਤੀਆਂ ਨੇ ਲਿਖੀਆਂ ਨਹੀਂਆਂ ਅੱਜ ਉਹ ਭਾਸ਼ਣ ਸੁਣਦੇ ਅੱਜ ਉਹ ਬੈਠ ਕੇ ਸੁਣਦੇ ਜਦੋਂ 4 ਤਰੀਕ ਨੂੰ ਡਿਬੇਟ ਦਾ ਸਮਾਂ ਆਗਾ ਤਾਂ ਸਾਨੂੰ ਜਵਾਬ ਦਿੰਦੇ ਸਾਰਥਕ ਬਹਿਸ ਕਰਦੇ ਅਸੀਂ ਉਹਨਾਂ ਦੀ ਬਹਿਸ ਸੁਣ ਕੇ ਮਾਨਜੋਗ ਵਰਨਨ ਸਾਹਿਬ ਦੇ ਭਾਸ਼ਣ ਦੀ ਜਦੋਂ ਬਹਿਸ ਹੋਣੀ ਆ ਉਸ ਤੋਂ ਬਾਅਦ ਮਾਨਜੋਗ ਸੀਐਮ ਸਾਹਿਬ ਨੇ ਸਾਡੇ ਜਿਹੜੇ ਵੀ ਕੈਬਨਿਟ ਦੇ ਸਾਥੀ ਨੇ ਉਹਨਾਂ ਨੇ ਜਵਾਬ ਦੇਣਾਗਾ ਅਸੀਂ ਇਹ ਸਾਰੇ ਦੇ ਉੱਤੇ ਦੱਸਦੇ ਜੇ ਸਾਡੀਆਂ ਕਮੀਆਂ ਗਿਣਾਉਂਦੇ ਤਾਂ ਬਿਲਕੁਲ ਅਸੀਂ ਉਹਨਾਂ ਦੇ ਜੇ ਉਹ ਸਾਰਥਕ ਸਾਨੂੰ ਸੁਝਾ ਦੇਂਦੇ ਤਾਂ ਅਸੀਂ ਬਿਲਕੁਲ ਹਾਲ ਕਰਦੇ ਪਰ ਲੇਕਿਨ ਮੈਂ ਸਮਝਦਾ ਅੱਜ ਕਾਂਗਰਸ ਪਾਰਟੀ ਨੇ ਇਸ ਤਰ੍ਹਾਂ ਕੀਤਾ ਜਿਵੇਂ ਉਹਨਾਂ ਨੂੰ ਲੋਕਤੰਤਰ ਚ ਚੀਕਿੰਦੇ ਹੈ ਅੱਜ ਪਵਿੱਤਰ ਲੋਕਤੰਤਰ ਦੇ ਮੰਦਿਰ ਦੇ ਅੰਦਰ ਲੋਕਤੰਤਰ ਦੀ ਤੋਹਫੀਨ ਕੀਤੀ ਆ ਗਵਰਨਰ ਸਾਹਿਬ ਦੇ ਭਾਸ਼ਣ ਦੀ ਤੋਹਫੀਨ ਕੀਤੀ ਆ ਕਾਂਗਰਸ ਪਾਰਟੀ ਨੇ ਗੱਲ ਕੀ ਕਰ ਰਹੀ ਸੀ ਬਹਾਨਾ ਕੀ ਬਣਾ ਰਹੀ ਸੀ ਕਿ ਕਾਂਗਰਸ ਪਾਰਟੀ ਬਹਾਨਾ ਕੀ ਬਣਾ ਰਹੀ ਸੀ ਕਿ ਕਿ ਸ਼ੁਭਕਰਨ ਜੀ ਜਿਹੜਾ ਕਿਸਾਨ ਜਿਸ ਕੇ ਸੰਦੀ ਹੱਤਿਆ ਜਿਸ ਕੇ ਸੰਦੀ ਮੌਤ ਖਨੌਰੀ ਦੇ ਬਾਰਡਰ ਦੇ ਉੱਤੇ ਕਿਸਾਨੀ ਸੰਘਰਸ਼ ਦੇ ਦੌਰਾਨ ਹੋਈ ਆ ਕਹਿੰਦੇ ਸਭ ਤੋਂ ਪਹਿਲਾਂ ਉਹਨੂੰ ਸਰਦਾਰਾਹ ਲੀਤੀ ਜਾਵੇ ਇਹ ਡਿਮਾਂਡ ਕੀਤੀ ਜਾ ਰਹੀ ਸੀ ਇਸ ਗੱਲ ਨੂੰ ਲੈ ਕੇ ਉਹਨਾਂ ਨੇ ਖੱਲਲ ਪਾਇਆ ਬੜਾ ਅਫਸੋਸ ਆ ਜਦੋਂ ਦਾ ਪਵਿੱਤਰ ਵਿਧਾਨ ਸਭਾ ਦਾ ਸੱਦਰ ਬਣਿਆ ਬਹੁਤ ਸਾਰੇ ਸੀਨੀਅਰ ਜਰਨਲਿਸਟ ਖੜੇ ਨੇਗੇ ਜਿਨ੍ਹਾਂ ਨੂੰ ਪਤਾਗਾ ਕਿ ਜਦੋਂ ਵੀ ਸਾਲ ਦਾ ਪਹਿਲਾ ਵਿਧਾਨ ਸਭਾ ਦਾ ਸੈਸ਼ਨ ਹੁੰਦਾਗਾ ਉਮਾਨ ਜੋ ਗਵਰਨਰ ਸਾਹਿਬ ਦੇ ਭਾਸ਼ਣ ਰਾਹੀਂ ਸ਼ੁਰੂ ਹੁੰਦਾ ਹੈਗਾ ਇਹ ਟ੍ਰੈਡੀਸ਼ਨ ਸਾਡੀ ਦੀ ਇਹ ਟ੍ਰੈਡੀਸ਼ਨ ਲੰਬੇ ਅਰਸੇ ਤੋਂ ਬਣੀ ਆ ਇਹ ਸਾਡੀ ਰੂਲ ਬੁੱਕ ਦੇ ਅੰਦਰ ਲਿਖਿਆ ਹੈਗਾ ਜੋ ਵਿਧਾਨਕ ਮੁੱਖਾ ਦੇ ਅੰਦਰ ਲਿਖਿਆ ਹੈਗਾ ਕਿ ਸਾਲ ਦਾ ਪਹਿਲਾ ਸੈਸ਼ਨ ਜਿਹੜਾ ਉਹ ਗਵਰਨਰ ਸਾਹਿਬ ਦੇ ਭਾਸ਼ਣ ਤੋਂ ਸ਼ੁਰੂ ਹੋਊਗਾ ਪਰ ਲੇਕਿਨ ਅੱਜ ਉਹਨਾਂ ਨੇ ਭਾਸ਼ਣ ਨਹੀਂ ਚੱਲ ਉਹਨੂੰ ਰੋਕਣ ਦਾ ਯਤਨ ਕੀਤਾ ਉਹਦੇ 'ਚ ਖਲੜ ਪਾਉਣ ਦਾ ਯਤਨ ਕੀਤਾ ਜਦ ਕਿ ਅਸੀਂ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਉਸ ਕਿਸਾਨ ਤੇ ਪਰਿਵਾਰ ਦੇ ਨਾਲ ਡਟ ਕੇ ਖੜੇ ਆ ਕਿਸਾਨੀ ਸੰਘਰਸ਼ ਦੇ ਨਾਲ ਡਟ ਕੇ ਖੜੇ ਆ ਜਦੋਂ ਪਹਿਲਾ ਕਿਸਾਨੀ ਸੰਘਰਸ਼ ਚੱਲਿਆ ਸੀ ਮੈਂ ਥੋੜੀ ਜੀ ਉਹਦੇ ਤੇ ਵੀ ਗੱਲ ਕਰੂੰਗਾ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ ਉਸ ਸਮੇਂ ਕਿਸਾਨੀ ਸੰਘਰਸ਼ ਚੱਲਿਆ ਸੀ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਸੀਗੇ ਜਿਹੜੇ ਅੱਜ ਕੱਲ ਬੀਜੇਪੀ ਦੇ ਵਿੱਚ ਚਲੇ ਗਏ ਉਸ ਸਮੇਂ ਪੰਜਾਬ ਦੇ ਮੁੱਖ ਮੰਤਰੀ ਸੀਗੇ ਉਹਨਾਂ ਨੇ ਕਦੇ ਇੱਕ ਸੈਂਟੈਂਸ ਕਦੇ ਇੱਕ ਲੈਟਰ ਗਵਰਨਮੈਂਟ ਆਫ ਇੰਡੀਆ ਨੇ ਲਿਖਿਆ ਸੀ ਕਦੇ ਇੱਕ ਲੈਟਰ ਇੱਕ ਸੈਂਟੈਂਸ ਗਵਰਨਮੈਂਟ ਆਫ ਇੰਡੀਆ ਨੇ ਨਹੀਂ ਲਿਖਿਆ ਇਹ ਪੰਜਾਬ ਜਾਣਦਾ ਪੰਜਾਬ ਦਾ ਬੱਚਾ ਬੱਚਾ ਜਾਣਦਾ ਬਲਕਿ ਉਸ ਸਮੇਂ ਕਾਂਗਰਸ ਪਾਰਟੀ ਨੇ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਦਾ ਪੱਖ ਪੂਰਿਆ ਸੀਗਾ ਜਦੋਂ ਤਿੰਨ ਕਾਲੇ ਕਾਨੂੰਨ ਬਣ ਰਹੇ ਸੀਗੇ ਉਦੋਂ ਜਦੋਂ ਕਮੇਟੀ ਬਣੀ ਹੋਈ ਸੀਗੀ ਜਿਹੜੀ ਨੀਤੀ ਆਯੋਗ ਦੀ ਕਮੇਟੀ ਸੀ ਉਸ ਨੀਤੀ ਆਯੋਗ ਦੇ ਅੰਦਰ ਕਮੇਟੀ ਦੇ ਵਿੱਚ ਉਸ ਸਮੇਂ ਦਾ ਫਾਈਨਾਂਸ ਮਿਨਿਸਟਰ ਔਨ ਬਿਹਾਫ ਆਫ ਉਸ ਸਮੇਂ ਦੇ ਸੀਐਮ ਕੈਪਟਨ ਸਾਹਿਬ ਦੇ ਬਿਹਾਫ ਤੇ ਜਾ ਕੇ ਉੱਥੇ ਹਾਜ਼ਰੀ ਲਵਾ ਕੇ ਆਇਆ ਸੀ ਔਰ ਪੰਜਾਬ ਦੇ ਕਿਸਾਨਾਂ ਦੇ ਖਿਲਾਫ ਉਹਨਾਂ ਕਾਲੇ ਕਾਨੂੰਨ ਲਾਗੂ ਕਰਨ ਦੀ ਹਾਮੀ ਭਰ ਕੇ ਆਇਆ ਸੀਗਾ ਤੇ ਪੰਜਾਬ ਜਾਣਦਾ ਪੰਜਾਬ ਦਾ ਜਗ ਜਾਣਦਾ ਪੰਜਾਬ ਦੇ ਲੋਕ ਜਾਣਦੇ ਨੇ ਪੰਜਾਬ ਦਾ ਕਿਸਾਨ ਜਾਣਦਾ ਕਿ ਉਸ ਸਮੇਂ ਦਾ ਫਾਈਨਾਂਸ ਮਿਨਿਸਟਰ ਔਨ ਬਿਹਾਫ ਆਫ ਕੈਪਟਨ ਸਾਹਿਬ ਔਨ ਬਿਹਾਫ ਆਫ ਕੈਪਟਨ ਕਾਂਗਰਸ ਪਾਰਟੀ ਜਾ ਕੇ ਉੱਥੇ ਬੀਜੇਪੀ ਦੁਆਰਾ ਬਣਾਏ ਗਏ ਤਿੰਨ ਕਾਲੇ ਕਾਨੂੰਨਾਂ ਦੀ ਹਾਂ ਵੀ ਪਰਕੇ ਆਏ ਸੀਗੇ ਇਹ ਪੰਜਾਬ ਦੇ ਲੋਕ ਚਾਣਦੇ ਨੇ ਪੰਜਾਬ ਦਾ ਕਿਸਾਨ ਚਾਣਦਾਗਾ ਉਸ ਸਮੇਂ ਵੀ ਆਮ ਆਦਮੀ ਪਾਰਟੀ ਨੇ ਚਾਹ ਦਿੱਲੀ ਦਾ ਸਿੰਘੂ ਬਾਰਡਰ ਸੀਗਾ ਚਾਹ ਦਿੱਲੀ ਦਾ ਟਿੱਕਰੀ ਬਾਰਡਰ ਸੀਗਾ ਉਸ ਸਮੇਂ ਸਾਡੀ ਦਿੱਲੀ ਸਰਕਾਰ ਨੇ ਉਸ ਸਮੇਂ ਸਾਡੀ ਸੁਭੂਚੀ ਪਾਰਟੀ ਨੇ ਕਿਸਾਨ ਦਾ ਸਾਥ ਦਿੱਤਾ ਸੀਗਾ ਅੱਜ ਵੀ ਆਮ ਆਦਮੀ ਪਾਰਟੀ ਕਿਸਾਨ ਦੇ ਨਾਲ ਆਗੀ ਪਹਿਲਾਂ ਵੀ ਕਿਸਾਨ ਦੇ ਨਾਲ ਸੀ ਅੱਜ ਵੀ ਕਿਸਾਨ ਦੇ ਨਾਲ ਆ ਅੱਗੇ ਵੀ ਕਿਸਾਨ ਦੇ ਨਾਲ ਆ ਰਹਾਂਗੇ ਅੱਜ ਅਸੀਂ ਮਨਜੋਤ ਸਿੰਘ ਸਾਹਿਬ ਨੇ ਜਦੋਂ ਉਸ ਨੌਜਵਾਨ ਦੀ ਮੌਤ ਦਾ ਪਤਾ ਲੱਗਿਆ ਤਾਂ ਤੁਰੰਤ ਉਹਨਾਂ ਨੂੰ ਪਰ ਕਿਉਂਕਿ ਜੋ ਇਨਸਾਨ ਚਲਾ ਜਾਂਦਾਗਾ ਤਾਂ ਉਸ ਸਮੇਂ ਉਸਦੇ ਪਰਿਵਾਰ ਦਾ ਢਾਰਸ ਬਣਨ ਦੇ ਲਈ ਉਸ ਪਰਿਵਾਰ ਦਾ ਸਹਿਯੋਗ ਦੇਣ ਲਈ ਸਰਕਾਰਾਂ ਅੱਗੇ ਆਉਂਦੀਆਂ ਨੇ ਲੋਕ ਅੱਗੇ ਆਉਂਦੇ ਨੇਗੇ ਤਾਂ ਉਸੇ ਸਮੇਂ ਸਰਦਾਰ ਭਗਵੰਤ ਸਿੰਘ ਮਾਜੀ ਨੇ ਫੈਸਲਾ ਕੀਤਾ 1 ਕਰੋੜ ਰੁਪਇਆ ਅਸੀਂ ਕੋਈ ਏਸਾਨ ਨਹੀਂ ਕਰ ਰਹੇ ਸਹਾਤਾ ਰਾਸ਼ੀ ਜਿਹੜੀ ਆ ਉਸ ਪਰਿਵਾਰ ਨੂੰ ਅਸੀਂ ਦਿੱਤੀ ਉਦੀ ਛੋਟੀ ਭੈਣ ਨੂੰ ਸਰਕਾਰੀ ਨੌਕਰੀ ਦੇਣ ਦਾ ਫੈਸਲਾ ਤੁਰੰਤ ਕੀਤਾ ਔਰ ਜਿਹੜੇ ਦੋਸ਼ੀ ਸੀ ਉਹਨਾਂ ਦੇ ਖਿਲਾਫ ਆਫ ਆਈ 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 ਕਿ ਕਿੱਥੋਂ ਇਹ ਗੋਲੀ ਚੱਲੀ ਸੀ ਕਿਹੜੇ ਸਥਾਨ ਤੋਂ ਚੱਲੀ ਸੀ ਹਰਿਆਣੇ ਦੇ ਪਰਲੀ ਸਾਈਡ ਤੋਂ ਚੱਲੀ ਸੀ ਕਿਹੜੀ ਜਗ੍ਹਾ ਤੋਂ ਚੱਲੀ ਸੀ ਕਿੰਨੀ ਰੇਂਜ ਸੀਗੀ ਤਾਂ ਹੀ ਜਾ ਕੇ ਦੋਸ਼ੀ ਨੂੰ ਸਜ਼ਾ ਹੁੰਦੀ ਆ ਸੋ ਬਿਲਕੁਲ ਅਸੀਂ ਜਿਹੜੀ ਐਫ ਆਈ ਆਰ ਦਰਜ ਕੀਤੀ ਉਹ ਜਾਂਚ ਦੌਰਾਨ ਪਤਾ ਲੱਗੂ ਕੌਣ ਕੌਣ ਦੋਸ਼ੀ ਨੇਗੇ ਮੇਰਾ ਕਹਿਣ ਦਾ ਪਾਵ ਆ ਕਿ ਅਸੀਂ ਉਹਦੀ ਇਨਵੈਸਟੀਗੇਸ਼ਨ ਵੀ ਕਰਾਰ ਰਾਂਗੇ ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਵੀ ਹੋਊਗੀ ਪਰ ਲੇਕਿਨ ਅੱਜ ਕਾਂਗਰਸ ਪਾਰਟੀ ਨੇ ਸੱਚ ਸੁਣਨ ਤੋਂ ਪੰਜਾਬ ਦੇ ਲੋਕਾਂ ਦੇ ਲਈ ਇੱਕ ਲੰਬੇ ਹਰਸੇ ਬਾਅਦ ਇੱਕ ਸਰਕਾਰ ਜਿਹੜੀ ਆ ਲੋਕ ਕਹਿੰਦਾ ਐ ਸਹੀ ਸਰਕਾਰ ਲੋਕਾਂ ਦੇ ਲਈ ਕੰਮ ਕਰਨ ਵਾਲੀ ਸਰਕਾਰ ਕੰਮ ਕਰ ਰਹੀ ਆ ਸੋ ਅੱਜ ਉਹਨਾਂ ਨੂੰ ਇਹ ਗੱਲਾਂ ਬਰਦਾਸ਼ਤ ਨਹੀਂ ਹੋ ਰਹੀਆਂ ਸੀ ਉਹਨਾਂ ਦੀ ਬਰਦਾਸ਼ਤ ਤੋਂ ਬਾਹਰ ਸੀ ਗਈਆਂ ਤਾਂ ਉਹਨਾਂ ਨੇ ਡਰਾਮਾ ਜਿਹੜਾ ਅੱਜ ਪੰਜਾਬ ਦੀ ਵਿਧਾਨ ਸਭਾ ਚ ਰਚਿਆ ਇਸ ਤਰ੍ਹਾਂ ਦੇ ਡਰਾਮੇ ਕਰਨ ਦੇ ਵਿੱਚ ਕਾਂਗਰਸ ਪਾਰਟੀ ਬੜੀ ਮਹਾਰਾਗੀ ਇਸੇ ਗੱਲ ਕਰਕੇ ਉਹਨਾਂ ਨੇ ਡਰਾਮਾ ਰਚਿਆ ਕਿਉਂਕਿ ਅਸੀਂ ਦੱਸਣਾ ਸੀ ਪੰਜਾਬ ਦੇ ਲੋਕਾਂ ਦੇ ਸਾਹਮਣੇ ਤਸਵੀਰ ਜਿਹੜੀ ਆ ਪੇਸ਼ ਹੋਣੀ ਸੀ ਕਿ ਕਿਸ ਤਰ੍ਹਾਂ 300 ਯੂਨਿਟ ਜੋ ਵਾਦਾ ਸੀਗਾ ਪੰਜਾਬ ਦੇ ਲੋਕਾਂ ਨੂੰ ਫ੍ਰੀ ਇਲੈਕਟ੍ਰਿਸਿਟੀ ਦੇਣ ਦਾ ਉਹ ਵਾਦਾ ਪੂਰਾ ਹੋ ਗਿਆ ਕਿਸ ਤਰ੍ਹਾਂ ਜੋ ਵਾਦਾ ਸੀਗਾ ਸਿੱਖਿਆ ਕ੍ਰਾਂਤੀ ਲੈ ਕੇ ਆਉਣ ਦਾ ਉਹ ਵਾਦਾ ਪੰਜਾਬ ਦੇ ਲੋਕਾਂ ਦਾ ਪੂਰਾ ਹੋ ਗਿਆ ਸਕੂਲ ਆਫ ਫੈਮਿਨਸ ਬਣਨੇ ਸਟਾਰਟ ਹੋ ਗਏ ਕਿਸ ਤਰ੍ਹਾਂ ਵਾਦਾ ਸੀਗਾ ਕਿ ਜਿਹੜੇ ਕੱਚੇ ਟੀਚਰ ਨੇਗੇ 12000 ਜਿਹਦੇ ਉਹਨਾਂ ਨੂੰ ਪੱਕੇ ਕੀਤਾ ਗਿਆ ਉਹਨਾਂ ਦੀ ਜਿਹੜੀ ਤਨਖਾਹ ਜਿਹੜੀ ਕਾਂਗਰਸ ਦੇ ਸਮੇਂ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੇ ਸਮੇਂ ਜਿਹੜੀ 6000 ਹੁੰਦੀ ਸੀਗੀ ਉਹ ਵਧਾ ਕੇ 25000 ਕੀਤੀ ਗਈ ਅਸੀਂ ਇਹ ਦੱਸਣਾ ਸੀ ਪੰਜਾਬ ਦੇ ਲੋਕਾਂ ਦੇ ਸਾਹਮਣੇ ਕਿ ਕਿਸ ਤਰ੍ਹਾਂ ਜੀਵੀਕੇ ਦਾ ਪਲਾਂਟ ਜਿਹੜਾ ਕਿ ਅਕਾਲੀ ਦਲ ਬੀਜੇਪੀ ਦੇ ਸਮੇਂ ਪ੍ਰਾਈਵੇਟ ਹੱਥਾਂ ਨੂੰ ਦਿੱਤਾ ਗਿਆ ਸੀਗਾ ਕਿਸ ਤਰ੍ਹਾਂ ਸਰਕਾਰ ਨੇ ਉਹ ਪ੍ਰਾਈਵੇਟ ਹੱਥਾਂ ਤੋਂ ਸਰਕਾਰੀ ਤੌਰ ਤੇ ਖਰੀਦ ਲਿਆ ਸੋ ਇਹ ਸਾਰੀਆਂ ਗੱਲਾਂ ਕਾਂਗਰਸ ਪਾਰਟੀ ਤੋਂ ਬਰਦਾਸ਼ਤ ਨਹੀਂ ਹੋ ਰਹੀਆਂ ਕਿ ਪੰਜਾਬ ਦੇ ਲੋਕਾਂ ਦੇ ਸੱਚ ਸਾਹਮਣੇ ਆ ਜਾਵੇ ਪਰ ਲੇਕਿਨ ਆਖਰ ਸੱਚ ਤਾਂ ਸੱਚ ਹੁੰਦਾਗਾ ਪੰਜਾਬ ਦੇ ਲੋਕਾਂ ਨੂੰ ਪਤਾਗਾ ਕਿ ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਮਿਲ ਰਹੀਆਂ ਨਹੀਂ ਗਈਆਂ ਅੱਜ 42000 ਨੌਕਰੀਆਂ ਦੀ ਗੱਲ ਪੰਜਾਬ ਦੇ ਲੋਕਾਂ ਨੂੰ ਪਤਾਗਾ ਕਿ ਅੱਜ ਰਿਵਰਸ ਮਾਈਗ੍ਰੇਸ਼ਨ ਪੰਜਾਬ ਤੋਂ ਹੋ ਰਹੀ ਆ ਅੱਜ ਜਿਹੜਾ ਮਾਹੌਲ ਨੈਗੇਟਿਵ ਮਾਹੌਲ ਪੰਜਾਬ ਦੇ ਯੂਥ ਦੇ ਅੰਦਰ ਪੰਜਾਬ ਦੇ ਲੋਕਾਂ ਦੇ ਅੰਦਰ ਨੌਜਵਾਨ ਮੁੰਡੇ ਕੁੜੀਆਂ ਦੇ ਅੰਦਰ ਕਾਂਗਰਸ ਪਾਰਟੀ ਦੇ ਸਮੇਂ ਅਕਾਲੀ ਦਲ ਬੀਜੇਪੀ ਦੇ ਸਮੇਂ ਹੋ ਗਿਆ ਸੀਗਾ ਕਿ ਪੰਜਾਬ 'ਚ ਕੋਈ ਨੌਕਰੀ ਨਹੀਂ ਮਿਲਦੀ ਅੱਜ ਉਹ ਦੁਬਾਰਾ ਵਿਸ਼ਵਾਸ ਦੁਬਾਰਾ ਕੰਫੀਡੈਂਸ ਜਿਹੜਾਗਾ ਸਾਡੇ ਨੌਜਵਾਨਾਂ 'ਚ ਆਇਆਗਾ ਕਿ ਹਾਂ ਪੰਜਾਬ 'ਚ ਵੀ ਨੌਕਰੀਆਂ ਮਿਲਦੀਆਂ ਨੇ ਉਹ ਨੌਕਰੀਆਂ ਕੌਣ ਦੇ ਰਿਹਾ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਰਹਿਣੇ ਇਹ ਸਾਰੀਆਂ ਗੱਲਾਂ ਇਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਹੀਆਂ ਤਾਂ ਹੀ ਇਹਨਾਂ ਨੇ ਅੱਜ ਦੇ ਭਾਸ਼ਣ 'ਚ ਖੱਲਲ ਪਾਉਣ ਦਾ ਯਤਨ ਕੀਤਾ ਸੋ ਮੈਂ ਅੱਜ ਕਾਂਗਰਸ ਪਾਰਟੀ ਦੇ ਇਸ ਦੀ ਨਿੰਦਾ ਕਰਦੇ ਆਂ ਸੀ ਸਰਕਾਰ ਵੱਲੋਂ ਉਹਨਾਂ ਨੂੰ ਉਹਨਾਂ ਨੇ ਗਵਰਨਰ ਸਾਹਿਬ ਦੀ ਤੋਹਫਤ ਕੀਤੀ ਆ ਪੰਜਾਬ ਦੇ ਪਵਿੱਤਰ ਸਦਨ ਦੀ ਤੋਹਫਤ ਕੀਤੀ ਆ ਪੰਜਾਬ ਦੇ ਲੱਖਾਂ ਲੋਕਾਂ ਦੀ ਤਰਜਮਾਨੀ ਕਰਦੀ ਸਰਕਾਰ ਦੀ ਜਿਹੜੀ ਉਹ ਤਹਿਨ ਕੀਤੀ ਆ ਜਦ ਕਿ ਉਹਨਾਂ ਨੂੰ ਸਾਰਥਿਕ ਬੈਸ ਦੇ ਅੰਦਰ ਭਾਗ ਲੈਣਾ ਚਾਹੀਦਾ ਸੀਗਾ ਥੈਂਕ ਯੂ ਦੇਖੋ ਜਦੋਂ ਜਾਂਚ ਹੋਊਗੀ ਮੈਂ ਆਲਰੇਡੀ ਕਲੀਅਰ ਕਰ ਚੁੱਕਿਆ ਹਾਂ ਜਦੋਂ ਜਾਂਚ ਹੋਊਗੀ ਜਦੋਂ ਕੋਈ ਐਫਆਈਆਰ ਹੁੰਦੀ ਆ ਜਦੋਂ ਸਾਹਮਣੇ ਕੋਈ ਆਇਡੈਂਟੀਫਾਈ ਨਾ ਹੋਵੇ ਪਰਟੀਕਲ ਨਾ ਪਤਾ ਹੋਵੇ ਕਿ ਗੋਲੀ ਕਿਨੇ ਚਲਾਈ ਜਾ ਕਿਹੜੀ ਚੁਾਈਆ ਤਾਂ ਉਸ ਸਮੇਂ ਜਿਹੜੀ ਆ ਜਾਂਚ ਦੌਰਾਨ ਪਤਾ ਲੱਗਦਾਗਾ ਜਾਂਚ ਤੋਂ ਬਾਅਦ ਜਿਹਦਾ ਵੀ ਨਾਮ ਸਾਹਮਣੇ ਆਊਗਾ ਉਹਦੇ ਖਿਲਾਫ ਠੋਕ ਕੇ ਕਾਰਵਾਈ ਹੋਊਗੀ ਬਿਲਕੁਲ ਜਿਹੜੀ ਸ਼ੁਭ ਕਰਨ ਦੀ ਸੰਵਿਧਾਨਿਕ ਦੀ ਗੱਲ ਹੈ ਸਰਧਾਂ ਲਈ ਦੇਣ ਦੀ ਗੱਲ ਜਿਹੜੀ ਕੀਤੀ ਸੀ ਉਹਨਾਂ ਨੇ ਬਿਲਕੁਲ ਜਦੋਂ 2 ਵਜੇ ਉਹ ਵਿਛੜੀ ਆ 2 ਵਜੇ ਸਰਧਾਂ ਦੀ ਸਮਾਗਮ ਹੋਣਾਗਾ ਉਹਦੇ ਵਿੱਚ ਸ਼ੁਕਰਾਂਜੀ ਦਾ ਨਾਮ ਆ ਸਾਦੋਂ ਤੋਂ ਵਿਛੜ ਗਿਆ ਅਸੀਂ ਤਾਂ ਇਹੜੀ ਉਹਦਾ ਪਹਿਲਾ ਇਨਾਮ ਲਿਖ ਰੱਖਿਆ ਗਿਆ ਪਰ ਲੇਕਿਨ ਉਹਦੇ ਲਈ ਸਮਾਂ ਅਸੀਂ ਨਿਰਧਾਰਤ ਕੀਤਾ ਸੀ ਕਿ 2 ਵਜੇ ਸਰਧਾਂ ਦੀਆਂ ਹੋਣਗੀਆਂ ਉਸ ਤੋਂ ਪਹਿਲਾਂ ਜੋ ਟਰੈਡੀਸ਼ਨ ਆ ਜੋ ਟਰੈਡੀਸ਼ਨ ਚੱਲੀ ਆਉਂਦੀ ਆ ਜੋ ਵਿਧੀ ਵਿਵਧਾਨ ਕਹਿੰਦਾਗਾ ਜੋ ਪੰਜਾਬ ਦੀ

ਜਿਹੜਾ ਵੀ ਕਾਨੂੰਨ ਵਿਧੀ ਵਿਧਾਨ ਬਣਿਆਗਾ ਸਾਰੀ ਕਾਰਵਾਈ ਜਿਹੜੀ ਆ ਉਹਦੇ ਤਹਿਤ ਹੀ ਹੋ ਰਹੀ ਹੈ। ਹਾਂਜੀ। ਇਹ ਦੇਖੋ ਜਦੋਂ ਇਨਵੈਸਟੀਗੇਸ਼ਨ ਹੋ ਰਹੀ ਹੁੰਦੀ ਆ ਇਹ ਇਨਵੈਸਟੀਗੇਸ਼ਨ ਆਫੀਸਰ ਦਾ ਅਧਿਕਾਰ ਖੇਤਰ ਹੁੰਦਾਗਾ ਕਿ ਕਿਹੜੇ ਕਿਹੜੇ ਡਾਕੂਮੈਂਟ ਅਸੀਂ ਪਬਲਿਕ ਡੋਮੇਨ ਚ ਲੈ ਕੇ ਜਾਣੇ ਨੇ ਨਹੀਂ ਤਾਂ ਜਿਹੜੇ ਦੋਸ਼ੀ ਨੇ ਜੇਕਰ ਪਬਲਿਕ ਡੋਮੇਨ ਚ ਡਾਕੂਮੈਂਟ ਚਲੇ ਜਾਣਗੇ ਤਾਂ ਦੋਸ਼ੀ ਜਿਹੜੇ ਨੇਗੇ ਉਹ ਜਾਂਚ ਨੂੰ ਪ੍ਰਭਾਵਿਤ ਕਰ ਸਕਦੇ ਨੇਗੇ ਸੋ ਮੈਂ ਜਿੰਨਾ ਕਿ ਮੈਂ ਜਾਣਦਾਗਾ ਕਿ ਜਦ ਤੱਕ ਚਾਰ ਸ਼ੀਟ ਜਿਹੜੀ ਆ ਚਲਾਨ ਜਿਹਨੂੰ ਕਹਿੰਦੇ ਨੇ ਆ ਪੇਸ਼ ਦੀ ਉਹ ਤੱਕ ਜਿਹੜੀ ਆ ਉਹ ਜੰਤਕ ਨਹੀਂ ਹੁੰਦੀ ਜੀ ਬਸ ਸਰਪਟ ਆਰਡਰ ਨੂੰ ਲੈ ਕੇ ਵੀ ਸਵਾਲ ਕਰਦੇ ਕਿ ਅੱਧੀ ਰਾਤ ਨੂੰ ਹੋ ਰਹੀ ਹੈ ਹਾਂ ਜੀ ਇਹ ਕਾਰਵਾਈ ਕਰਕੇ ਵੀ ਜਾਤ ਦੀ ਹੱਦ ਵਿੱਚ ਆ ਗਿਆ ਖਰਿਆਣਾ ਪੁਲਿਸ ਸਾਹਿਕ ਕੰਮ ਨੂੰ ਅਨਜਾਨ ਦੇ ਰਹੀ ਹੈ ਇਹ ਸਾਰਾ ਜਿਹੜੇ ਸਵਾਲ ਤੁਸੀਂ ਮੈਂ ਦੇਖਦੇ ਆ ਬਹੁਤੇ ਸਵਾਲ ਜਿਹੜੇ ਤੁਸੀਂ ਕਰ ਰਹੇ ਹੋ ਇਹ ਸਾਰੇ ਜਾਂਚ ਦੇ ਨੇ ਇਨਵੈਸਟੀਗੇਸ਼ਨ ਦੇ ਨੇਗੇ ਉਹ ਇਨਵੈਸਟੀਗੇਸ਼ਨ ਜਾਂਚ ਜਿਹੜੀ ਆ ਉਹ ਹੋ ਰਹੀ ਹੈ ਜਦੋਂ ਜਾਂਚ ਪੂਰੀ ਮੁਕੰਮਲ ਹੋ ਗਈ ਤਾਂ ਉਸ ਸਮੇਂ ਤੁਹਾਡੇ ਸਾਹਮਣੇ ਚਾਰਟ ਸ਼ੀਟ ਜਿਹੜੀ ਆ ਉਹ ਪੇਸ਼ ਅਦਾਲਤ ਚ ਹੋਊਗੀ ਥੈਂਕ ਯੂ ਸ਼ਹੀਦ ਸ਼ਬਦ ਦਾ ਇਸਤੇਮਾਲ ਨਹੀਂ ਕੀਤਾ